ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਆਪਣੇ ਲੋਕ ਗੀਤਾਂ ਲੋਕ ਬੋਲੀਆਂ ਦਾ ਆਨੰਦ ਮਾਣ ਰਹੇ ਹੋਵੋਗੇ। ਮਾਹੌਲ ਪੂਰਾ ਬਣਿਆ ਹੋਇਆ ਜੀ, ਲੋਕ ਗੀਤ ਗਾਈ ਜਾਂਦੇ ਆ ਤੇ ਰੌਣਕਾਂ ਲੱਗੀਆਂ ਹੋਈਆਂ। ਆਂਟੀ ਜੀ ਆਪਣੇ ਘਰ ਆਏ ਹੋਏ ਆ, ਪੂਰਾ ਪਰਿਵਾਰ ਆਇਆ ਹੋਇਆ ਜੀ, ਬੱਚੇ ਵੀ ਆਏ ਹੋਏ ਆ, ਬਹੁਤ ਰੌਣਕ ਲੱਗੀ ਹੋਈ ਆ। ਸੋ ਇਸ ਰੌਣਕ ਦੇ ਵਿੱਚ ਵਿੱਚ ਆਪਾਂ ਸੋਚਿਆ ਕਿ ਇਸ ਰੌਣਕ ਨੂੰ ਹੋਰ ਥੋੜ੍ਹਾ ਜਿਹਾ ਵਧਾ ਦਈਏ। ਆਂਟੀ ਜੀ ਦੇ ਨਾਲ ਰਲ ਕੇ ਆਪਾਂ ਥੋੜ੍ਹੀਆਂ ਜਿਹੀਆਂ ਤੁਹਾਨੂੰ ਬੋਲੀਆਂ ਸੁਣਾਵਾਂਗੇ, ਕਿਉਂਕਿ ਵਿਆਹਾਂ ਦਾ ਸੀਜ਼ਨ ਆ ਜਿਹੜਾ ਪੰਜਾਬ ਦੇ ਵਿੱਚ ਸ਼ੁਰੂ ਹੋ ਗਿਆ ਤੇ ਸਾਰਿਆਂ ਨੂੰ ਨਵੀਆਂ ਨਵੀਆਂ ਬੋਲੀਆਂ ਚਾਹੀਦੀਆਂ ਹੁੰਦੀਆਂ ਗਿੱਧੇ ਲਈ। ਕੋਸ਼ਿਸ਼ ਕਰਾਂਗੇ ਜੀ ਨਵੀਆਂ ਨਵੀਆਂ ਬੋਲੀਆਂ ਤੁਹਾਡੇ ਤੱਕ ਪਹੁੰਚ ਸਕਣ। ਸੋ ਪੇਸ਼ ਹੈ ਬਹੁਤ ਹੀ ਪਿਆਰੀਆਂ ਜਿਹੀਆਂ ਬੋਲੀਆਂ। ਸੋਨੇ ਦੀ ਜੁੱਤੀ ਸਾਡੇ ਮੇਚ ਨਾ ਆਵੇ, ਚਾਂਦੀ ਦੀ ਜੁੱਤੀ ਸਾਡੇ ਪਵੇ ਛਾਲੇ। ਨੌਕਰ ਜਾ ਮੁੰਡਿਆ ਵੇ ਲਿਆ ਡਾਲੇ, ਨੌਕਰ ਜਾ ਮੁੰਡਿਆ ਵੇ ਲਿਆ ਡਾਲੇ, ਨੌਕਰ ਜਾ ਮੁੰਡਿਆ ਵੇ ਲਿਆ ਡਾਲੇ। ਸੋਨੇ ਦੀ ਜੁੱਤੀ ਸਾਡੇ ਮੇਚ ਨਾ ਆਵੇ, ਚਾਂਦੀ ਦੀ ਜੁੱਤੀ ਸਾਡੇ ਚੁੱਭਦੀ ਆ। ਕਰੇ ਨਣਦ ਕੁਆਰੀ ਉਹਦੀ ਪੁੱਗਦੀ ਆ, ਕਰੇ ਨਣਦ ਕੁਆਰੀ ਉਹਦੀ ਪੁੱਗਦੀ ਆ, ਕਰੇ ਨਣਦ ਕੁਆਰੀ ਉਹਦੀ ਪੁੱਗਦੀ ਆ। ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਬਾਂਕਾਂ ਲਿਆ ਦੇ ਭੈਣ ਦੀਆਂ, ਅੱਡੀ ਵੱਜੂ ਤੇ ਧਮਕਾਂ ਪੈਣਗੀਆਂ, ਅੱਡੀ ਵੱਜੂ ਤੇ ਧਮਕਾਂ ਪੈਣਗੀਆਂ, ਅੱਡੀ ਵੱਜੂ ਤੇ ਧਮਕਾਂ ਪੈਣਗੀਆਂ, ਅੱਡੀ ਵੱਜੂ ਤੇ ਧਮਕਾਂ ਪੈਣਗੀਆਂ।
ਵਗਦੀ ਸੀ ਰਾਵੀ ਫੁੱਲ ਸੁੱਟਦੀ ਐ ਸੂਹਾ, ਖੁੱਲ੍ਹਦਾ ਰੱਖੀਂ ਵੇ ਰੱਬਾ
ਮਾਪਿਆਂ ਦਾ ਬੂਹਾ, ਖੁੱਲ੍ਹਾ ਰੱਖੀਂ ਵੇ ਰੱਬਾ ਮਾਪਿਆਂ ਦਾ ਬੂਹਾ, ਖੁੱਲ੍ਹਦਾ ਰੱਖੀਂ ਵੇ ਰੱਬਾ ਮਾਪਿਆਂ ਦਾ ਬੂਹਾ। ਵਗਦੀ ਰਾਵੀ ਦੇ ਵਿੱਚ ਦੋ ਫੁੱਲ ਸੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ। ਜੇ ਕੁੜੀਓ ਤੁਹਾਨੂੰ ਨੱਚਣਾ ਨਹੀਂ ਆਉਂਦਾ, ਜੇ ਕੁੜੀਓ ਤੁਹਾਨੂੰ ਨੱਚਣਾ ਨਹੀਂ ਆਉਂਦਾ, ਡਿੱਗ ਪੋ ਸਾਡੇ ਚਰਨੀਂ, ਰੀਸ ਦਰਿਆਵਾਂ ਦੀ। ਕੀ ਛੱਪੜਾਂ ਨੇ ਕਰਨੀ ਰੀਸ ਦਰਿਆਵਾਂ ਦੀ, ਕੀ ਛੱਪੜਾਂ ਨੇ ਕਰਨੀ ਰੀਸ ਦਰਿਆਵਾਂ ਦੀ, ਕੀ ਛੱਪੜਾਂ ਨੇ ਕਰਨੀ ਰੀਸ ਦਰਿਆਵਾਂ ਦੀ।
ਮਾਪਿਆਂ ਤੇਰਿਆਂ ਨੇ ਅੱਡ ਕਰ ਦਿੱਤਾ, ਮਾਪਿਆਂ ਤੇਰਿਆਂ ਨੇ ਅੱਡ ਕਰ ਦਿੱਤਾ, ਦੇ ਕੇ ਕਾਲੀ ਭੇਡ ਤੈਨੂੰ ਸੰਸਾ ਕਾਹਦਾ, ਜਾ ਮੁੰਡਿਆਂ ਵਿੱਚ ਖੇਡ, ਤੈਨੂੰ ਸੰਸਾ ਕਾਹਦਾ, ਜਾ ਮੁੰਡਿਆਂ ਵਿੱਚ ਖੇਡ, ਤੈਨੂੰ ਸੰਸਾ ਕਾਹਦਾ, ਜਾ ਮੁੰਡਿਆਂ ਵਿੱਚ ਖੇਡ, ਤੈਨੂੰ ਸੰਸਾ ਕਾਹਦਾ।
ਮਾਪਿਆਂ ਤੇਰਿਆਂ ਨੇ ਅੱਡ ਕਰ ਦਿੱਤਾ, ਮਾਪਿਆਂ ਤੇਰਿਆਂ ਨੇ ਅੱਡ ਕਰ ਦਿੱਤਾ, ਦੇ ਕੇ ਕੱਚਾ ਬਨੇਰਾ ਵੇ ਕਿਉਂ ਡੁੱਲਿਆ ਫਿਰੇ।
ਵੇਖ ਹੌਸਲਾ ਮੇਰਾ ਵੇ ਕਿਉਂ ਡੁੱਲਿਆ ਫਿਰੇ, ਵੇਖ ਹੌਸਲਾ ਮੇਰਾ ਵੇ ਕਿਉਂ ਡੁੱਲਿਆ ਫਿਰੇ, ਵੇਖ ਹੌਸਲਾ ਮੇਰਾ ਵੇ ਕਿਉਂ ਮਾਪਿਆਂ ਤੇਰਿਆਂ ਨੇ ਅੱਡ ਕਰ ਦਿੱਤਾ, ਮਾਪਿਆਂ ਤੇਰਿਆਂ ਨੇ ਅੱਡ ਕਰ ਦਿੱਤਾ, ਦੇ ਕੇ ਸੇਰ ਕੇ ਆਟਾ ਵੇ ਨਿਤ ਕੌਣ ਲੜੇ, ਕੌਣ ਪਟਾਵੇ ਚਾਟਾ ਵੇ ਨਿਤ ਕੌਣ ਲੜੇ, ਕੌਣ ਪਟਾਵੇ ਚਾਟਾ ਵੇ ਨਿਤ ਕੌਣ ਲੜੇ, ਕੌਣ ਪਟਾਵੇ ਚਾਟਾ ਵੇ ਵਿੱਚ ਕੌਣ ਲੜੇ।
ਡੁੱਲਿਆ ਫਿਰੇ।
ਵਗਦੀ ਨਦੀ ਦੇ ਵਿੱਚ ਸੁੱਟਦੀਆਂ ਮੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ।
ਅੱਡੀ ਤਾਂ ਮੇਰੀ ਕੌਲ ਕੰਚ ਦੀ, ਅੱਡੀ ਤਾਂ ਮੇਰੀ ਕੌਲ ਕੰਚ ਦੀ, ਗੂਠੇ ਤੇ ਸਰਨਾਵਾਂ ਚਿੱਠੀਆਂ ਮੈਂ ਲਿਖਦੀ, ਪੜ੍ਹ ਮੁੰਡਿਆ ਅਣਜਾਣਾ, ਚਿੱਠੀਆਂ ਮੈਂ ਲਿਖਦੀ, ਪੜ੍ਹ ਮੁੰਡਿਆ ਅਣਜਾਣਾ, ਚਿੱਠੀਆਂ ਮੈਂ ਲਿਖਦੀ, ਪੜ੍ਹ ਮੁੰਡਿਆ ਅਣਜਾਣਾ, ਚਿੱਠੀਆਂ ਮੈਂ ਲਿਖਦੀ, ਪੜ੍ਹ ਮੁੰਡੇ।
ਉੱਚੇ ਟਿੱਬੇ ਮੈਂ ਭਾਂਡੇ ਮਾਂਜਦੀ, ਉੱਚੇ ਟਿੱਬੇ ਮੈਂ ਭਾਂਡੇ ਮਾਂਜਦੀ, ਉੱਤੋਂ ਰੁੜ ਗਿਆ ਕੌਲ ਮੁੰਡੇ ਦਾ ਨਾਂ ਭੁੱਲ ਗਈ, ਦਿਲ ਵਿੱਚ ਪੈਂਦੇ ਹੌਲ ਮੁੰਡੇ ਦਾ ਨਾਂ ਭੁੱਲ ਗਈ, ਦਿਲ ਵਿੱਚ ਪੈਂਦੇ ਹੌਲ ਮੁੰਡੇ ਦਾ ਨਾਂ ਭੁੱਲ ਗਈ, ਦਿਲ ਵਿੱਚ ਪੈਂਦੇ ਹੌਲ ਮੁੰਡੇ ਦਾ ਨਾਂ ਭੁੱਲ ਗਈ। ਸੁਣ ਵੇ ਮੁੰਡਿਆ ਕੈਂਠੇ ਵਾਲਿਆ, ਕੈਂਠਾ ਰੋਗਣ ਕੀਤਾ ਵੇ, ਮੈਂ ਤਾਂ ਤੈਨੂੰ ਖੜੀ ਉਡੀਕਾਂ, ਮੈਂ ਤਾਂ ਤੈਨੂੰ ਖੜੀ ਉਡੀਕਾਂ, ਤੂੰ ਤਾਂ ਕਿਆ ਚੁੱਪ ਕੀਤਾ ਤੇਰਿਆਂ ਬੋਲਾਂ ਨੇ, ਧੋ ਕੇ ਕਾਲਜਾ ਪੀਤਾ ਤੇਰਿਆਂ ਬੋਲਾਂ ਨੇ, ਧੋ ਕੇ ਕਾਲਜਾ ਪੀਤਾ ਤੇਰਿਆਂ ਬੋਲਾਂ ਨੇ, ਧੋ ਕੇ ਕਾਲਜਾ ਪੀਤਾ ਤੇਰਿਆਂ ਬੋਲਾਂ ਨੇ।
ਜੇਕਰ ਨਣਦ ਕੁਆਰੀ ਹੋਵੇ ਰੀਝਾਂ ਨਾਲ ਵਿਆਹੀਏ, ਨੀ ਸੋਹਣੇ ਸੋਹਣੇ ਦੇਈਏ ਕੱਪੜੇ, ਸੋਹਣੇ ਸੋਹਣੇ ਦੇਈਏ ਕੱਪੜੇ, ਛੱਜ ਟੂਮਾਂ ਦਾ ਪਾਈਏ, ਆਪਣੀ ਨਣਦ ਬਿਨਾ ਕਿਹਦੇ ਪਰੌਣੇ ਜਾਈਏ, ਆਪਣੀ ਨਣਦ ਬਿਨਾ ਕਿਹਦੇ ਪਰੌਣੇ ਜਾਈਏ, ਆਪਣੀ ਨਣਦ ਬਿਨਾ ਕਿਹਦੇ ਪਰੌਣੇ ਜਾਈਏ, ਆਪਣੀ ਨਣਦ ਬਿਨਾ।
ਬੱਲੇ। ਊਠਾਂ ਵਾਲਿਓ ਵੇ ਉੱਠ ਲੱਦਿਆ ਚਰੀ ਨੂੰ, ਲੈ ਗਏ ਵਿਆਹ ਕੇ ਮੇਰੀ ਨਣਦ ਪਰੀ ਨੂੰ, ਲੈ ਗਏ ਵਿਆਹ ਕੇ ਮੇਰੀ ਨਣਦ ਲੈ ਗਏ ਵਿਆਹ ਕੇ ਮੇਰੀ ਨਣਦ ਪਰੀ ਨੂੰ।
ਪਰੀ ਨੂੰ,
ਜੇ ਵੀਰਾ ਤੂੰ ਮਿਲਣ ਵੇ ਆਇਆ, ਜੇ ਵੀਰਾ ਤੂੰ ਮਿਲਣ ਵੇ ਆਇਆ, ਰਾਹੇ ਰਾਹੇ ਆਈ ਵੇ, ਮੇਰੀ ਨਣਦ ਵਾਸਤੇ ਦੋ ਖਰਬੂਜੇ ਲਿਆਈ ਵੇ, ਮੇਰੀ ਨਣਦ ਵਾਸਤੇ ਦੋ ਖਰਬੂਜੇ ਲਿਆਈ ਵੇ,
ਮੇਰੀ ਨਣਦ ਵਾਸਤੇ ਦੋ ਖਰਬੂਜੇ ਲਿਆਈ ਵੇ,
ਮੇਰੀ ਨਣਦ ਵਾਸਤੇ।
ਲੋਕੀ ਤਾਂ ਕਹਿੰਦੇ ਕਾਲਾ ਕਾਲਾ, ਲੋਕੀ ਤਾਂ ਕਹਿੰਦੇ ਕਾਲਾ ਕਾਲਾ, ਅਸੀਂ ਸਹੇੜਿਆ ਮਰ ਕੇ ਫੁੱਲ ਵੇ ਗੁਲਾਬ ਦਿਆ। ਆ ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ, ਆ ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ, ਆ ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ। ਠਾਣੇ ਉੱਤੇ ਠਾਣਾ ਪਿੰਡ ਤੇਰੇ ਗੋਰੀਏ, ਮੈਂ ਕੌਡੀ ਖੇਡਣ ਜਾਣਾ ਪਿੰਡ ਤੇਰੇ ਗੋਰੀਏ, ਮੈਂ ਕੌਡੀ ਖੇਡਣ ਜਾਣਾ ਪਿੰਡ ਤੇਰੇ ਗੋਰੀਏ, ਮੈਂ ਕੌਡੀ ਖੇਡਣ ਜਾਣਾ।
ਕੱਢਣ ਜਾਣਦੀ, ਕੱਤਣ ਜਾਣਦੀ, ਕੱਢਣ ਜਾਣਦੀ, ਕੱਤਣ ਜਾਣਦੀ, ਮੈਂ ਨਾ ਕਿਸੇ ਤੋਂ ਹਾਰੀ। ਨੀ
ਉਧਰੋਂ ਰੁਮਾਲ ਹਿੱਲਿਆ, ਮੇਰੀ ਇੱਧਰੋਂ ਹਿੱਲੇ ਫੁਲਕਾਰੀ। ਨੀ ਉਧਰੋਂ ਰੁਮਾਲ ਹਿੱਲਿਆ, ਮੇਰੀ ਇੱਧਰੋਂ ਹਿੱਲੇ ਫੁਲਕਾਰੀ, ਨੀ ਉਧਰੋਂ ਰੁਮਾਲ ਹਿੱਲਿਆ। ਵਗਦੀ ਰਾਵੀ ਦੇ ਵਿੱਚ ਪਾਣੀ ਕਿਨੇ ਡੋਲਿਆ, ਜਦੋਂ ਦੀ ਵਿਆਹੀ ਕਦੇ ਹੱਸ ਕੇ ਨਾ ਬੋਲਿਆ, ਜਦੋਂ ਦੀ ਵਿਆਹੀ ਕਦੇ ਹੱਸ ਕੇ ਨਾ ਬੋਲਿਆ, ਜਦੋਂ ਦੀ ਵਿਆਹੀ ਕਦੇ ਹੱਸ ਕੇ ਨਾ ਬੋਲਿਆ। ਉਮੀਦ ਹੈ ਜੀ ਪਿਆਰੀਆਂ ਜਿਹੀ ਲੋਕ ਬੋਲੀਆਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਚੰਗੀਆਂ ਲੱਗੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਕਿਉਂਕਿ ਜਿਹੜੀਆਂ ਨਵੀਆਂ ਬੋਲੀਆਂ ਪਾਉਂਦੇ ਆ, ਸਾਨੂੰ ਵੀ ਪਾਉਣ ਵਿੱਚ ਬਹੁਤ ਆਨੰਦ ਆਉਂਦਾ ਏ। ਤੁਹਾਡੇ ਕੋਲ ਕੋਈ ਬੋਲੀਆਂ ਲੋਕ ਗੀਤਾਂ ਦਾ ਖਜ਼ਾਨਾ ਹੈਗਾ ਤਾਂ ਤੁਸੀਂ ਆਪਣੇ ਤੱਕ ਸੰਪਰਕ ਕਰ ਸਕਦੇ ਹੋ ਜੀ। ਤੁਹਾਡੇ ਲੋਕ ਗੀਤ ਵੀ ਆਪਾਂ ਜ਼ਰੂਰ ਗਾਵਾਂਗੇ, ਤੁਹਾਡੀਆਂ ਬੋਲੀਆਂ ਵੀ ਆਪਾਂ ਜ਼ਰੂਰ ਗਾਵਾਂਗੇ। ਆਪਣੀ ਸਾਰਿਆਂ ਦੀ ਰਲ ਮਿਲ ਕੇ ਕੋਸ਼ਿਸ਼ ਰਹਿਣੀ ਚਾਹੀਦੀ ਹੈ ਕਿ ਜਿਹੜਾ ਆਪਣਾ ਅਲੋਪ ਹੋ ਰਿਹਾ ਜਿਹੜਾ ਵਿਰਸਾ ਹੈ, ਉਹਨੂੰ ਆਪਾਂ ਸੁਰਜੀਤ ਕਰ ਸਕੀਏ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।